ਲੈ ਫੋਨ ਹੀ ਕਰਾਂ ਉਹਨੂੰ। ਲੈ ਮਰ ਜਾਣਾ, ਫੋਨ ਵੀ ਨਹੀਂ ਚੱਕਦਾ। ਇੱਕ ਉੱਤੋਂ ਇੰਨਾ ਦੁਪਹਿਰਾ ਚੜਿਆ ਪਿਆ, ਨਾ ਇੱਥੇ ਕੋਈ ਬੱਸ ਆਉਂਦੀ ਆ। ਖੜੀ ਖੜੀ ਬਾਈ। ਲੈ ਮਰ ਜਾਣੇ ਨੇ, ਖਿਲਾਰਿਆ ਹੀ ਨਹੀਂ ਹੈਗਾ ਮੋਟਰਸਾਈਕਲ। ਰੋਕੀ ਬਾਈ।
ਹਾਂਜੀ।
ਮੈਂ ਨਾ ਨਾਲ ਦੇ ਸ਼ਹਿਰ ਜਾਣਾ ਸੀ, ਮੇਰੇ ਤਾਂ ਬੱਸ ਵੀ ਲੰਘ ਗਈ। ਮਾੜਾ ਤੁਸੀਂ ਲਾਹ ਦੋਗੇ ਉੱਥੇ ਜੀ?
ਨਾ, ਮੈਂ ਤਾਂ ਖੇਤ ਹੀ ਜਾਣਾ ਜੀ, ਇੱਥੇ ਨਾਲ ਲੱਗਦੀ ਖੇਤ ਹੈ ਮੇਰਾ ਤਾਂ, ਮੈਂ ਤਾਂ ਖੇਤੇ ਖੇਤ ਜਾਣਾ।
ਅੱਛਾ।
ਹਾਂ।
ਰੁਕਿਓ ਬਈ।
ਹਾਂ ਭਾਈ।
ਜੀ ਮੈਂ ਨਾਲ ਦੇ ਸ਼ਹਿਰ ਤੱਕ ਜਾਣਾ, ਮੈਨੂੰ ਲੈ ਚੱਲੋ ਪਲੀਜ਼ ਨਾਲ।
ਹਾਂ, ਕੋਈ ਗੱਲ ਨਹੀਂ, ਆਜੋ, ਬਹਿ ਜਾਓ, ਲੈ ਚੱਲਦੇ। ਬਾਈ, ਤੁਸੀਂ ਇੰਨੀ ਧੁੱਪ 'ਚ ਇਕੱਲੇ ਕਿੱਧਰ ਤੁਰੇ ਜਾਂਦੇ ਹੋ?
ਬਈ ਮੈਂ ਤਾਂ ਨਾ ਸ਼ਹਿਰ ਜਾਣਾ ਸੀ, ਮੇਰੀ ਬੱਸ ਲੰਘ ਗਈ ਤੇ ਕਿਸੇ ਨੇ ਮੋਟਰਸਾਈਕਲ ਤੇ ਵੀ ਨਹੀਂ ਬਿਠਾਇਆ।
ਪਤਾ ਕੀ ਹੈ ਬਾਈ, ਅੱਜ ਕੱਲ੍ਹ ਸਮਾਂ ਬਹੁਤ ਮਾੜਾ ਹੈ।
ਹਾਂ, ਇਹ ਗੱਲ ਤਾਂ ਹੈਗੀ ਆ ਬਈ।
ਮਾੜਾ ਹੈ, ਤਾਂ ਕਰਕੇ ਅੱਜ ਕੱਲ੍ਹ ਕੋਈ ਨਹੀਂ ਚੜਾਉਂਦਾ, ਨਾ ਕੋਈ ਰੋਕੇ।
ਹਾਂਜੀ, ਇਹ ਤਾਂ ਹੈਗਾ।
ਆਹ ਕੌਣ ਖੜਾ ਆ? ਲੱਗਦਾ ਪੁਲਿਸ ਵਾਲੀ ਆ।
ਹਾਂ ਬਈ।
ਹਾਂਜੀ ਬਾਈ।
ਕਿੱਧਰ ਆ? ਕਿੱਥੇ ਚੱਲੇ ਹੋ?
ਬਾਈ, ਸ਼ਹਿਰੋਂ ਆਏ ਤੇ ਆਪਣੇ ਪਿੰਡ ਨੂੰ ਚੱਲੇ ਆ।
ਅੱਛਾ, ਲੈ ਕਾਗਜ਼ ਪੱਤਰ ਦਿਖਾਓ, ਆਜੋ ਥੱਲੇ।
ਆਜੋ ਜੀ, ਆਜੋ, ਥੱਲੇ ਆਓ ਜੀ, ਥੱਲੇ। ਕਾਗਜ਼ ਦਿਖਾਓ, ਮੋਟਰਸਾਈਕਲ ਦੇ ਕਿੱਥੇ ਆ?
ਆ ਜਾਣੇ ਬਾਈ, ਆ ਜਾਣੇ, ਸਾਈਡ ਤੇ ਲਾ ਦੀ।
ਆਓ ਜੀ ਸਾਈਡ ਤੇ।
ਲੈ ਵੀ ਇਹਦੇ ਕਾਗਜ਼ ਚੈੱਕ ਕਰ ਤੂੰ। ਹਾਂਜੀ ਮੈਮ, ਕਿੱਟ ਚੈੱਕ ਕਰਾਓ ਆਪਣੀ।
ਤਾਂ ਮੇਕਅਪ ਦਾ ਸਮਾਨ ਆ।
ਨਹੀਂ, ਚੈੱਕ ਤਾਂ ਕਰਾਓ ਫਿਰ। ਆਹ ਕੀ ਹੈ? ਇਹ ਤਾਂ ਫੀਮ ਲੱਗਦੀ ਆ। ਹਾਂਜੀ ਸਰ, ਫੀਮ ਹੈ। ਚਲੋ ਚਲੋ ਸਰ।
ਮੈਡਮ, ਤੁਹਾਡੇ ਕੋਲੇ ਫੀਮ ਆ?
ਉਹ ਚਲੋ, ਆ ਜਾ। ਆਹ ਦੇਖੋ ਜਨਾਬ, ਫੀਮ ਲੱਭੀ ਇਹਨਾਂ ਕੋਲੋਂ।
ਉਹ ਨਹੀਂ ਬਾਈ, ਮੈਂ ਤਾਂ ਨਿਰਦੋਸ਼ ਹਾਂ ਜੀ।
ਕਿਉਂ, ਸ਼ਰਮ ਨਹੀਂ ਆਉਂਦੀ ਤੈਨੂੰ?
ਨਹੀਂ, ਮੇਰਾ ਸਰ, ਮੇਰਾ ਤਾਂ ਨਾਲ ਦਾ ਪਿੰਡ ਹੈ ਜੀ।
ਦੀ ਕਮਾਈ ਨਹੀਂ ਖਾ ਸਕਦਾ?
ਜੇ ਮੇਰਾ ਆਧਾਰ ਕਾਰਡ ਦੇ ਲਓ, ਪੈਨ ਕਾਰਡ ਦੇ ਲਓ, ਤੁਸੀਂ ਸਰਪੰਚ ਨੂੰ ਪੁੱਛ ਲਓ ਜੀ, ਨੰਬਰਦਾਰ ਜਿਹਨੂੰ ਮਰਜ਼ੀ ਪੁੱਛ ਲਓ, ਮੈਨੂੰ ਸਾਰੇ ਜਾਣਦੇ ਨੇ ਜੀ। ਇਹ ਤਾਂ ਤੁਰੀ ਆਉਂਦੀ ਸੀ, ਮੈਨੂੰ ਹੱਥ ਦਿੱਤਾ ਰਸਤੇ 'ਚ ਜੀ, ਮੈਂ ਤਾਂ ਕਰਕੇ ਚਾੜ੍ਹ ਲਿਆ ਵੀ ਇਹ ਕਹਿੰਦੀ ਧੁੱਪ ਬਹੁਤ ਪੈਂਦੀ ਹੈ। ਮੈਂ ਪਹਿਲਾਂ ਪੁੱਛਿਆ ਵੀ, ਇਹ ਕਹਿੰਦੀ ਮੈਂ ਨਾਲ ਦੇ ਸ਼ਹਿਰ ਆ, ਮੈਨੂੰ ਕੀ ਪਤਾ ਸੀ ਹੁਣ ਇਹਦੇ ਕੋਲ ਫੀਮ ਨਿਕਲੀ।
ਬਾਹਲੀਆਂ ਸਫਾਈਆਂ ਨਾ ਦੇ, ਇਹਨੂੰ ਗੱਡੀ ਡੇਗੋ।
ਨਹੀਂ ਜੀ, ਮੇਰਾ
ਚੱਲ ਯਾਰ।
ਆ ਫਸ ਗਏ ਓਏ, ਉਹੀ ਮਰਵਾਤੇ ਓਏ।
ਚਲੋ ਜੀ ਤੁਸੀਂ।